ਸਗੋਂ ਨਾਲ ਮਦਦ ਕਰਦੇ ਆ ਵੀ ਸਰਪੰਚਾ ਕੰਮ ਕਰ।
ਉਹ ਕਬਜ਼ੇ ਕਰਦੇ ਆ ਜੀ ਇਹ।
ਅੱਜ ਵੀ ਇਹਨਾਂ ਨੂੰ ਅੱਗੇ
ਪੰਚਾਇਤ ਘਰ ਦੇ ਵੀ ਕਰ ਲਿਆ।
ਚੱਕਿਆ ਜੀ, ਸਾਰਾ ਇੱਕੋ ਹੀ ਸਾਈ ਕੀਤਾ।
ਪੰਚਾਇਤ ਘਰ ਦੇ ਕਬਜ਼ਾ ਕਰ।
ਅੱਜ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਡੀਸੀ ਤੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਤੇ ਹੋਰ ਜਿੰਨੇ ਵੀ ਵਿਭਾਗ ਆ, ਸਾਰਿਆਂ ਦੇ ਅਧਿਕਾਰੀ ਜਿਹੜੇ ਪਿੰਡ ਦੇ ਵਿੱਚ ਇੱਥੇ ਪਹੁੰਚੇ ਸੀਗੇ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਕੋਈ ਸਾਡੇ ਪਿੰਡ ਦੇ ਮੰਗਾਂ ਮਸਲੇ ਸੀਗੇ, ਉਹਨਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ ਵੀ ਜਿਵੇਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਅਸੀਂ ਮੰਗ ਕੀਤੀ ਆ ਕਿ ਨਹਿਰ ਤੇ ਬੋਰ ਕਰਾ ਕੇ ਜਿਹੜਾ ਦੀਪ ਸਿੰਘ ਵਾਲਾ ਦੇ ਵਿੱਚ ਜਿਹੜਾ ਪਾਈਪਾਂ ਰਾਹੀਂ ਪਾਣੀ ਲਿਆ ਕੇ ਵਾਟਰ ਵਰਕਸ ਰਾਹੀਂ ਤੇ ਟੂਟੀਆਂ ਰਾਹੀਂ ਘਰ ਘਰ ਤੱਕ ਪਾਣੀ ਜਿਹੜਾ ਉਹ ਪਹੁੰਚਦਾ ਕੀਤਾ ਜਾਵੇ। ਨਾਲ ਹੀ ਸਾਡੀ ਮੰਗ ਸੀਗੀ ਕਿ ਇੱਥੇ ਦੀਪ ਸਿੰਘ ਵਾਲੇ ਦੇ ਵਿੱਚ ਜਿਹੜੀ ਵਾਟਰ ਵਰਕਸ ਦੀ ਟੈਂਕੀ ਬਹੁਤ ਕਾਫੀ ਸਮਾਂ ਪੁਰਾਣੀ ਬਣੀ ਹੋਈ ਆ, ਉਹ ਆਪਦੀ ਆਪ ਉਹ ਡਿੱਗ ਰਹੀ ਆ ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਉਹਨੂੰ ਜਿਹੜਾ ਢਾਹ ਕੇ ਉਹਦੀ ਜਗ੍ਹਾ ਤੇ ਨਵੀਂ ਟੈਂਕੀ ਜਿਹੜੀ ਉਹ ਬਣਾਈ ਜਾਵੇ। ਤੇ ਨਾਲ ਹੀ ਸਾਡੇ ਪਿੰਡ ਦੇ ਵਿੱਚ ਇੱਕ ਸੇਵਾ ਕੇਂਦਰ ਬਣਿਆ ਹੋਇਆ ਜਿਹੜਾ ਬੰਦ ਪਿਆ, ਉਹਨੂੰ ਚਾਲੂ ਕਰਵਾਉਣ ਦੀ ਮੰਗ ਕੀਤੀ ਗਈ ਆ। ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਕੋਈ ਖੇਡ ਗਰਾਊਂਡ ਨਹੀਂ ਹੈ ਤੇ ਅਸੀਂ ਮੰਗ ਕੀਤੀ ਹੈ ਕਿ ਪਿੰਡ ਦੇ ਵਿੱਚ ਇੱਕ ਵਧੀਆ ਖੇਡ ਗਰਾਊਂਡ ਬਣਾਇਆ ਜਾਵੇ ਤੇ ਖੇਡ ਗਰਾਊਂਡ ਦੇ ਵਿੱਚ ਨਾਲ ਹੀ ਜਿਹੜਾ ਕੋਚ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਹਟਾ ਕੇ ਖੇਡਾਂ ਵਾਲੇ ਪਾਸੇ ਜਿਹੜਾ ਉਹ ਪ੍ਰੇਰਿਤ ਕੀਤਾ ਜਾਵੇ। ਪਿੰਡ ਦੇ ਵਿੱਚ ਸਾਡੇ ਸਬ ਸੈਂਟਰ ਬਣਿਆ ਸੀ ਔਰਤਾਂ ਵਾਸਤੇ ਹਸਪਤਾਲ ਜਿਹੜਾ, ਉਹ ਦੀ ਜਿਹੜੀ ਬਿਲਡਿੰਗ ਆ ਉਹ ਬਿਲਕੁਲ ਖੰਡਰ ਬਣੀ ਹੋਈ ਆ, ਢਹਿਣ ਵਾਲੀ ਆ ਤੇ ਉਹਦੀ ਵੀ ਅਸੀਂ ਮੰਗ ਕੀਤੀ ਆ ਕਿ ਜਿਹੜੀ ਨਵੀਂ ਬਿਲਡਿੰਗ ਬਣਾਈ ਜਾਵੇ ਤਾਂ ਜੋ ਉਸ ਹਸਪਤਾਲ ਨੂੰ ਵੀ ਸਹੀ ਢੰਗ ਤਰੀਕੇ ਨਾਲ ਚਲਾਇਆ ਜਾਵੇ। ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਤੁਰੰਤ ਜਿਹੜੀ ਉਹ ਨੱਥ ਪਾਉਣ ਦੀ ਮੰਗ ਕੀਤੀ ਅਸੀਂ। ਨਾਲ ਹੀ ਪਿੰਡ ਦੇ ਵਿੱਚ ਸਾਡੇ ਇੱਕ ਮੈਰਿਜ ਪੈਲਸ ਬਣ ਰਿਹਾ ਕਾਫੀ ਲੰਮੇ ਸਮੇਂ ਤੋਂ, ਉਹ ਹਾਲੇ ਤਾਈਂ ਕੰਪਲੀਟ ਨਹੀਂ ਹੋਇਆਗਾ। ਉਹ ਵੀ ਅਸੀਂ ਮੰਗ ਕੀਤੀ ਆ ਕਿ ਜਲਦ ਤੋਂ ਜਲਦ ਉਹਨੂੰ ਜਿਹੜਾ ਕੰਪਲੀਟ ਕੀਤਾ ਜਾਵੇ। ਪਿੰਡ ਦੇ ਵਿੱਚ ਦੋ ਬੱਸ ਸਟੈਂਡ ਬਣੇ ਆ, ਉਹਦੇ ਤੇ ਸ਼ੈੱਡ ਬਣਵਾ ਕੇ ਵਧੀਆ ਜਿਹੜੀਆਂ ਕੁਰਸੀਆਂ ਵਗੈਰਾ ਲਵਾ ਕੇ ਉੱਥੇ ਜਿਹੜਾ ਉਹ ਬੱਸ ਸਟੈਂਡਾਂ ਨੂੰ ਸਹੀ ਸੁਚਾਰੇ ਢੰਗ ਨਾਲ ਜਿਹੜਾ ਚਲਾਇਆ ਜਾਵੇ, ਵਧੀਆ ਢੰਗ ਨਾਲ ਬਣਾਏ ਜਾਣ, ਇਹ ਵੀ ਮੰਗ ਕੀਤੀ ਆ। ਨਾਲ ਹੀ ਅਸੀਂ ਮੰਗ ਕੀਤੀ ਆ ਕਿ ਪਿੰਡ ਤੋਂ ਜਿੰਨੀਆਂ ਵੀ ਸੜਕਾਂ ਜਾਂਦੀਆਂ, ਚਾਹੇ ਲਿੰਕ ਰੋਡ ਆ ਚਾਹੇ ਵੱਡਾ ਰੋਡ ਆ, ਉਹਦੀਆਂ ਸਾਈਡਾਂ ਤੇ ਜਿਹੜੀ ਜਗ੍ਹਾ ਉਹ ਸਾਰੀ ਲੋਕਾਂ ਨੇ ਵੱਢੀ ਹੋਈ ਆ, ਆਪਣੀਆਂ ਜ਼ਮੀਨਾਂ 'ਚ ਰਲਾਈ ਹੋਈ ਆ। ਡੀਸੀ ਸਾਹਿਬ ਤੋਂ ਮੰਗ ਕੀਤੀ ਆ ਕਿ ਜਲਦ ਤੋਂ ਜਲਦ ਜਿਹੜੇ ਉਹ ਵੀ ਰਸਤੇ ਕਢਵਾ ਕੇ ਜਿਹੜੇ ਸੜਕਾਂ ਦੀਆਂ ਸਾਈਡਾਂ ਉਹ ਪੂਰੀਆਂ ਕੀਤੀਆਂ ਜਾਣ। ਨਾਲ ਹੀ ਮੰਗ ਅਸੀਂ ਇਹ ਵੀ ਕੀਤੀ ਆ ਕਿ ਨਜ਼ੂਲ ਸੁਸਾਇਟੀ ਦੀਆਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਉਹ ਪਾਈਪਲਾਈਨ ਪਵਾਈ ਜਾਵੇ ਤਾਂ ਜੋ ਨਜ਼ੂਲ ਸੁਸਾਇਟੀ ਦੀਆਂ ਜ਼ਮੀਨਾਂ ਨੂੰ ਵੀ ਪਾਣੀ ਜਿਹੜਾ ਉਹ ਸੌਖੇ ਤਰੀਕੇ ਦੇ ਨਾਲ ਲੱਗ ਸਕੇ। ਇਹ ਵੀ ਮੰਗ ਕੀਤੀ ਆ ਕਿ ਮਿਸ਼ਰੀ ਵਾਲੇ ਨੂੰ ਜਾਂਦੀ ਸੜਕ ਦੇ ਉੱਪਰ ਜਿਹੜਾ ਸੇਮ ਨਾਲੇ ਦਾ ਪੁਲ ਆ ਤੇ ਨਹਿਰ ਦਾ ਪੁਲ ਆ, ਉਹ ਕਾਫੀ ਲੰਮੇ ਸਮੇਂ ਤੋਂ ਜਿਹੜੇ ਉਹ ਹੌਲੀ ਹੌਲੀ ਜਿਹੜੇ ਉਹ ਭੁਰਦੇ ਜਾ ਰਹੇ ਆ। ਕਿਸੇ ਨਾ ਕਿਸੇ ਦਿਨ ਉੱਤੇ ਕੋਈ ਗੱਡੀ ਦਾ ਨੁਕਸਾਨ ਵੀ ਹੋ ਸਕਦਾ, ਵਿੱਚ ਸੇਮ ਨਾਲੇ ਦੇ ਤੇ ਨਹਿਰ ਦੇ ਡਿੱਗ ਸਕਦੀ ਆ। ਅਸੀਂ ਮੰਗ ਕੀਤੀ ਆ ਕਿ ਉਹ ਵੀ ਪੁਲ ਜਿਹੜੇ ਉਹ ਜਲਦ ਤੋਂ ਜਲਦ ਨਵੇਂ ਬਣਵਾਏ ਜਾਣ। ਜੇਕਰ ਇਹ ਸਾਰੀਆਂ ਮੰਗਾਂ ਤੇ ਤੁਰੰਤ ਧਿਆਨ ਦੇ ਕੇ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਤਿੱਖਾ ਸੰਘਰਸ਼ ਕਰਨ ਵਾਸਤੇ ਜਿਹੜੇ ਉਹ ਮਜਬੂਰ ਹੋਵਾਂਗੇ।